ਦੇ ਕਹਿੰਦੇ ਵੀ ਰੇਡਾਂ ਜੱਫਿਆਂ ਦੇ ਉੱਪਰ ਮਾਣ ਕੀਤੇ ਜਾਣਗੇ,
ਵੱਡੇ ਮਾਣ ਕਹਿੰਦੇ ਕੀਤੇ ਜਾਣਗੇ। ਉਧਰ ਵੱਡਾ ਵੀਰ ਕਹਿੰਦਾ ਵੀ ਜੇ ਘਰਖਣਾ ਦੀ ਟੀਮ ਜਿੱਤਦੀ ਹੈ ਤਾਂ ਸਰਕਾਰੀ ਪ੍ਰਾਇਮਰੀ ਸਕੂਲ ਵੱਲੋਂ ਇਕੱਤੀ ਸੌ ਦਿੱਤਾ ਜਾਵੇਗਾ। ਲਓ ਪਹਿਲੀ ਕਬੱਡੀ ਨਵੇਂ ਪਿੰਡੀਆ
ਤਾੜੀ ਮਾਰ ਦੇ ਜ਼ੋਰਦਾਰ। ਲਓ ਛਾਤੀ ਗੇਮ ਲਾਹੌਰੀਆ ਨਵੇਂ ਪਿੰਡੀਏ ਪਿੰਦਰ ਦੀ ਪਕੜ ਬਥੇਰੀ ਪੱਕੀ ਸੀ, ਖਾਨੋ ਵਾਲੀਓ ਜਿੰਦਰ ਦੀ ਬਾਜੀ ਵਰਗੇ ਗੁਰ ਤੋਂ ਫੜ ਕੇ ਕੈਂਚੀਆਂ ਲਾਉਂਦੇ ਨੇ, ਖੇਡ ਕਬੱਡੀ ਵਿੱਚ ਪੰਜਾਬੀ ਜੌਹਰ ਦਿਖਾਉਂਦੇ ਨੇ। ਨੀਤਾ ਆਸਟ੍ਰੇਲੀਆ ਵੱਲੋਂ ਪੰਜ ਸੌ ਪੰਜ ਸੌ ਪੰਜ ਸੌ, ਕਹਿੰਦੇ ਵੀ ਜੱਸਾ ਪਾਤ ਕੈਨੇਡਾ ਪੰਜ ਸੌ, ਦੀਪੂ ਕਕਰਾਲਾ ਕੈਨੇਡਾ ਪੰਜ ਸੌ
ਪੰਜ ਸੌ। ਉਂਗਲ ਖੜੀ ਕੀਤੀ ਹੈ ਕਹਿੰਦੇ ਨਵੇਂ ਨਵੇਂ ਪਿੰਡੀਏ ਭਿੰਦਰ ਨੇ ਉਂਗਲ ਕਹਿੰਦੇ ਖੜੀ ਕੀਤੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਫੇਰ ਕਹਿੰਦੇ ਵਧਿਆ ਹੋਇਆ ਤਿਆਰੀ ਦੇ ਨਾਲ। ਜਾਫੀ ਚਾਰ ਤਿਆਰ ਬਰ ਤਿਆਰ ਹੈ ਕਿ ਜਿਹੜੇ ਪਾਣੀਆਂ 'ਚ ਲਾਉਂਦੇ ਲੋਕੀ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਐ, ਸਿਰ ਕੱਟਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਅਗਲੀ ਕਬੱਡੀ ਮਲਕੀਤ ਸਿੰਘ।
ਮਲਕੀਤ ਸਿੰਘ ਅੰਗਰੇਜ਼ ਦਾ ਚਾ, ਜ਼ੋਰਦਾਰ ਤਾੜੀਆਂ, ਜ਼ੋਰਦਾਰ ਤਾੜੀਆਂ, ਕਬੱਡੀ ਦਾ ਮਹਾਨ ਖਿਡਾਰੀ। ਤਾੜੀ ਰੁਕਣੀ ਨਹੀਂ ਚਾਹੀਦੀ, ਤਾੜੀ ਰੁਕਣੀ ਨਹੀਂ ਚਾਹੀਦੀ। ਧਰਤੀ ਵੀ ਕਹਿੰਦੇ ਭੂਆ ਭੂਆ ਕਰਦੀ ਐ, ਧਰਤੀ ਵੀ ਕਹਿੰਦੇ ਮਾਟਰ ਦੀ ਭੂਆ ਭੂਆ ਕਰਦੀ ਐ। ਆਹ ਮਲਕੀਤ ਅੰਗਰੇਜ਼ ਦਾ ਚਾ ਇਸ ਵੇਲੇ ਖੇਡ ਮੈਦਾਨ ਵਿੱਚ। ਦੂਜੇ ਪਾਸੇ ਹੋ ਗਿਆ ਮੁਕਾਬਲਾ। ਕਬੱਡੀ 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 ਕਬੱਡੀ, ਪੰਜ ਸੌ ਪੰਜ ਸੌ
ਪੰਜ ਸੌ ਪੰਜ ਸੌ ਦੇ ਕਹਿੰਦੇ ਵੱਡੇ ਮਾਣ ਦਿੱਤੇ ਜਾ ਰਹੇ ਆ। ਐਨ ਕਹਿੰਦੇ ਬਾਈ ਅੰਗਰੇਜ਼ ਅੜੈਚਾਂ ਵਾਲਾ।
ਇਹ ਮਾਨ ਘਰਖੜਾ ਵੱਲੋਂ ਜੀਤੇ ਦਾ ਹਰ ਇੱਕ ਜੱਫਾ ਕਿੰਨੇ ਦਾ ਜੀ? ਇੱਕ ਹਜ਼ਾਰ ਦਾ ਹੋਵੇਗਾ, ਇੱਕ ਹਜ਼ਾਰ ਦਾ ਹੋਵੇਗਾ। ਆ ਆਪਣੇ ਨੇ ਆਪਣੇ ਮਲਕੀਤ ਬਾਈ ਦਾ ਇੱਕ ਹਜ਼ਾਰ ਰੁਪਿਆ ਸਾਡੇ ਜੱਸਾ ਪਾਤ ਕੈਨੇਡਾ, ਨੀਤਾ ਆਸਟ੍ਰੇਲੀਆ, ਰਾਮ ਖੰਡਰ, ਲੱਖੀ ਕੁੰਦਰ ਉਹਨਾਂ ਵੱਲੋਂ ਪੰਜ ਪੰਜ ਸੌ ਦੇ ਮਾਣ। ਦੀਪੂ ਬਾਈ ਖੁਸ਼ ਹੈ। ਇਧਰਲੇ ਪਾਸੇ ਫਿੰਡੀ ਬਾਈ ਕਿੱਥੇ ਹੈ? ਫਿੰਡੀ ਬਾਈ ਨੂੰ ਵੀ ਬੁਲਾ ਲਓ। ਮੈਚ ਪੂਰਾ ਤਕੜਾ ਖੇਡਿਆ ਜਾ ਰਿਹਾ ਹੈ। ਉਹ ਵੱਜ ਗਈ ਥਾਪੀ ਖੇਡ ਮੈਦਾਨ ਵਿੱਚ। ਇਸ ਵੇਲੇ ਸ਼ੁਰਲੀ ਕਹਿੰਦੇ ਤਕੜਾ ਨੰਬਰ ਜੋੜਦਾ ਹੋਇਆ।
ਲਓ ਸ਼ੁਰਲੀ ਕਹਿੰਦੇ ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਗਿਆ, ਪਰ ਆ ਤੇਜ਼ ਤਰਾਰ ਜਿਹਾ ਆਓ ਚਲਾ ਕਹਿੰਦੇ ਨੌਜਵਾਨ ਕਬੱਡੀ ਪਾ ਰਿਹਾ।
ਸ਼ੁਰਲੀ ਸ਼ੁਰਲੀ ਮੋਗੇ ਵਾਲਾ ਪੰਜ ਸੌ ਪੰਜ ਸੌ, ਆ ਜੱਫਾ ਲੱਗ ਗਿਆ।
ਆ ਕਹਿੰਦੇ ਤੇਜੀ ਨਿਜ਼ਾਮਪੁਰੀਏ ਦਾ ਵੱਡਾ ਵੀਰ ਜਗਦੀਪ ਸਿੰਘ ਆ ਗਿਆ।
ਜਗਦੀਪ ਨਿਜ਼ਾਮਪੁਰ ਇਸ ਵੇਲੇ ਵੀ ਕਬੱਡੀ ਪਾਉਣ ਲਈ ਮੈਦਾਨ ਵਿੱਚ ਵਾਧਾ ਹੋਇਆ। ਦੋ ਮਾਨ ਘਰਖੜਾ ਵੱਡੇ ਪ੍ਰਮੋਟਰ ਵੱਲੋਂ, ਕਹਿੰਦੇ ਵੱਡੇ ਬਾਈ ਕਹਿੰਦਾ ਵੀ ਜੀ ਟੀਮ ਘਰਖੜਾ ਦੀ ਕੋਈ ਵੀ ਜੱਫਾ ਲਾਉਂਦੀ ਆ ਇੱਕ ਹਜ਼ਾਰ ਦਿੱਤਾ ਜਾਊਗਾ, ਇੱਕ ਹਜ਼ਾਰ ਦਿੱਤਾ ਜਾਊਗਾ। ਲਓ ਖੇਡ ਮੈਦਾਨ ਵਿੱਚ ਬੱਲੇ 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 ਬੱਲੇ, ਉਹ ਬੱਲੇ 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 ਬੱਲੇ, ਉਹ ਬੱਲੇ ਉਹ ਬੱਲੇ, ਪਰ ਜਗਦੀਪ ਨਿਜ਼ਾਮਪੁਰੀਆ ਤਕੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਕਹਿੰਦੇ ਪੰਜ ਪੰਜ ਸੌ ਰੁਪਿਆ ਹਰ ਇੱਕ ਨੰਬਰ ਤੇ ਨੀਟਾ ਆਸਟ੍ਰੇਲੀਆ ਵੱਲੋਂ ਦਿੱਤਾ ਜਾ ਰਿਹਾ ਹੈ। ਖੇਡ ਮੈਦਾਨ ਵਿੱਚ ਫਿਰ ਕਬੱਡੀ ਪੈ ਗਈ ਹੈ। ਦੇਖੋ ਦੂਜੇ ਪਾਸੇ ਕਾਲਾ ਭਰਥਲੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਵਿੱਚ। ਕਾਲਾ ਭਰਥਲਾ, ਕਬੱਡੀ ਕਬੱਡੀ ਕਬੱਡੀ। ਉਧਰ ਲੱਗ ਗਿਆ ਜੱਫਾ ਪੰਜ ਸੌ ਦਾ ਨੀਟਾ ਆਸਟ੍ਰੇਲੀਆ ਵੱਲੋਂ। ਕਹਿੰਦੇ ਪੰਜ ਪੰਜ ਸੌ ਦੇ ਮਾਣ ਲੱਖੀ ਕੁੰਦਰ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੇ ਵੀਰ ਰੌਬ ਖੰਦਲੋ ਨੇ। ਭਾਬੀ ਕੁੰਦਰ ਫਿੰਡੀ ਬਾਈ ਵੀ ਖੁਸ਼ ਹੈ, ਦੀਪੂ ਬਾਈ ਵੀ ਖੁਸ਼ ਹੈ। ਰਾਮਾ ਚੌਧਰੀ ਸਿਹਾਲੇ ਵਾਲਾ ਹੋ ਗਿਆ ਸਾਹਮਣੇ। ਇੱਕ ਪਾਸੇ ਦੇਵ ਕੋਲ ਮੇਰੇ ਵੀਰੇ, ਬੱਲੇ ਬੱਲੇ ਬੱਲੇ, ਤਾੜੀ। ਪੰਜ ਸੌ, ਪੰਜ ਸੌ ਨੀਟਾ ਆਸਟ੍ਰੇਲੀਆ ਵੱਲੋਂ ਪੰਜ ਸੌ।
ਵੱਡੇ ਮਾਣ ਤੇ ਵੱਡੇ ਸਨਮਾਨ ਕਹਿੰਦੇ ਕੀਤੇ ਜਾ ਰਹੇ ਆ। ਲਓ ਗੁਰੂ ਦਾ ਖਾਲਸਾ ਕਹਿੰਦੇ ਕਬੱਡੀ ਪਾ ਰਿਹਾ ਹੈ। ਜਾਫੀ ਚਾਰ ਤਿਆਰ ਬਰ ਤਿਆਰ ਹੈ। ਇਹ ਚਾਲੀ ਸਾਲਾਂ ਨੌਜਵਾਨਾਂ ਦਾ ਸ਼ੋਅ ਮੈਚ ਕਹਿੰਦੇ।
ਲਓ ਸਾਹਮਣੇ ਇਧਰਲੇ ਪਾਸੇ ਫਿਰ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ ਚਾਰ ਜਾਫੀਆਂ ਦੇ ਵਿੱਚੋਂ। ਹੁਣ ਦੇਖਦੇ ਵੀ ਹੋ ਗਿਆ ਮੁਕਾਬਲਾ। ਬੱਲੇ ਬੱਲੇ ਬੱਲੇ, ਆਹ ਲੱਗ ਗਿਆ ਜੱਫਾ ਪੰਜ ਸੌ। ਉਧਰ ਨੀਟਾ ਆਸਟ੍ਰੇਲੀਆ ਵੱਲੋਂ ਪੰਜ ਸੌ। ਲੈ ਵੀ ਰਾਮੇ ਚੌਧਰੀ ਬਾਈ।
ਬਾਈ ਐਲ
ਇੱਕੋ ਜੱਫਾ, ਇੱਕੋ ਜੱਫਾ ਰਾਮੇ ਚੌਧਰੀ ਦਾ। ਲੱਖੀ ਕੁੰਦਰ ਯੂ ਐਸ ਏ, ਸਾਬੀ ਕੁੰਦਰ ਕੈਨੇਡਾ, ਜਗਤਾਰ ਬਿੱਟੂ ਨੀਟਾ ਆਸਟ੍ਰੇਲੀਆ ਬਾਈ ਕਹਿੰਦਾ ਸੌ ਡਾਲਰ ਅਮਰੀਕਾ ਦਾ, ਨੌ ਹਜ਼ਾਰ ਰੁਪਇਆ ਕਹਿੰਦੇ ਇੱਕੋ ਜੱਫਾ ਰਾਮੇ ਚੌਧਰੀ ਦਾ। ਪਰ ਇਧਰਲੇ ਪਾਸੇ ਕਹਿੰਦੇ ਨੰਬਰ ਲੈ ਕੇ ਵਾਪਸ। ਪਰ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਮੈਦਾਨ ਦੇ ਵਿੱਚ, ਖੇਡ ਮੈਦਾਨ ਵਿੱਚ ਮੌਜੀ ਫੌਜੀ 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 ਘਰਖਣਾ, ਇਹਦਾ ਮੁੰਡਾ ਕਬੱਡੀ ਖੇਡਦਾ। ਜਦੋਂ ਮੁੰਡੇ ਕਬੱਡੀ ਖੇਡਦੇ ਆ, ਕਹਿੰਦੇ ਬਾਪ ਦਾ ਨਾਂ ਲਿਆ ਜਾਂਦਾ ਹੈ। ਅੱਜ ਬਾਪ ਕਬੱਡੀ ਖੇਡ ਰਿਹਾ ਹੈ, ਮੁੰਡਿਆਂ ਦੇ ਨਾਲ ਜਾ ਰਿਹਾ ਹੈ, ਇਹਦਾ ਮੁੰਡਾ ਵੀ ਕਬੱਡੀ ਖੇਡਦਾ ਹੈ। ਪਰ ਸਾਹਮਣੇ ਦੂਜੇ ਪਾਸੇ ਪੁਆਇੰਟ ਕਹਿੰਦੇ ਰੇਡਰ ਦਾ, ਪੰਜ ਸੌ ਰੁਪਿਆ ਨੀਟਾ ਆਸਟ੍ਰੇਲੀਆ ਵੱਲੋਂ ਹਰ ਇੱਕ ਨੰਬਰ ਦਿੱਤਾ ਜਾ ਰਿਹਾ ਹੈ। ਅਗਲੀ ਕਬੱਡੀ ਜਗਦੀਪ ਦੀ।
ਲਓ ਜਗਦੀਪ ਕਹਿੰਦੇ ਨਿਜ਼ਾਮਪੁਰੀਆ ਅਗਲੀ ਕਬੱਡੀ ਪਾ ਰਿਹਾ ਹੈ। ਲੁਧਿਆਣਾ ਮਲੇਰਕੋਟਲਾ ਲੀਗ ਦੀਆਂ ਫਾਈਨਲ ਵਾਲੀਆਂ ਟੀਮਾਂ ਨੂੰ ਚੱਲਦੇ ਮੈਚ ਦਾ ਜਿਹੜਾ ਸਮਾਂ ਹੈ, ਇਹ ਪ੍ਰਬੰਧਕ ਵੀਰਾਂ ਵੱਲੋਂ ਫੈਸਲਾ ਵੀ ਜਿਹੜੀਆਂ ਲੁਧਿਆਣਾ ਮਲੇਰਕੋਟਲਾ ਲੀਗ ਦੀਆਂ ਫਾਈਨਲ ਵਾਲੀਆਂ ਟੀਮਾਂ ਉਹ ਬਿਨਾਂ ਦੇਰੀ ਤੋਂ ਆਉਣਗੀਆਂ। ਲਓ ਗੁਰੂ ਦਾ ਖਾਲਸਾ ਕਹਿੰਦੇ ਕਬੱਡੀ ਪਾ ਰਿਹਾ ਹੈ। ਆਓ ਜਾਫੀ ਚਾਰ ਤਿਆਰ ਬਰ ਤਿਆਰ ਹੈ, ਪਰ ਹਲਕਾ ਨੰਬਰ
ਪੰਜ ਸੌ ਨੀਟਾ ਆਸਟ੍ਰੇਲੀਆ ਜੀ ਵੱਲੋਂ ਪੰਜ ਸੌ ਕਹਿੰਦੇ ਹਰ ਇੱਕ ਪੁਆਇੰਟ ਦਾ ਉਹ ਦਿੱਤਾ ਜਾ ਰਿਹਾ ਹੈ। ਲਓ ਵੀ ਮਾਸਟਰ ਹਰਮਨ ਜੀ, ਆ ਮਾਇਆ ਫੜੀ ਜਾਓ ਨਾਲ ਦੀ ਨਾਲ। ਆਹ ਪੁਆਇੰਟ ਦਾ, ਆਹ ਰੇਡਰ ਦੇ ਪੁਆਇੰਟ ਦਾ, ਜਦ ਰੇਡ ਪੈ ਕੇ ਆਈ ਹੈ ਉਹਦਾ ਪੰਜ ਸੌ ਆ ਇਹ ਆ, ਪਤਾ ਕਰ ਲਿਓ ਕਿਹਦੇ ਪਾਈ ਹੈ ਰੇਡ। ਲਓ ਸਾਹਮਣੇ ਦੇਵ ਇਸ ਵੇਲੇ ਕਬੱਡੀ ਪਾਉਣ ਦੇ ਲਈ ਕਹਿੰਦੇ ਵੀ ਵਾਧਾ ਹੈ ਮੈਦਾਨ ਦੇ ਵਿੱਚ। ਸੀਹਾਂ ਦਾ ਦੀ ਧਰਤੀ, ਕਹਿੰਦੇ ਵੱਡੇ ਮੱਲ ਪੈਦਾ ਕੀਤੇ ਨੇ। ਪਰ ਦੂਜੇ ਪਾਸੇ ਜੀਤੇ ਬਾਈ ਦਾ ਜੱਫਾ ਇੱਕ ਹਜ਼ਾਰ ਦਾ ਸਾਡਾ ਬਾਈ ਦੇਵਮਾਨ ਘਰਖਣਾ ਵਾਲਾ ਵੱਡਾ ਪ੍ਰਮੋਟਰ ਖੇਡ ਕਬੱਡੀ ਦਾ ਇੱਕ ਹਜ਼ਾਰ। ਪਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਿਆਰ, ਸਤਿਕਾਰ, ਇੱਜ਼ਤ, ਮਾਣ ਮੇਰੇ ਵੀਰੋ, ਇੱਜ਼ਤ ਮਾਣ। ਲਓ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਫੇਰ ਲੈ ਵੀ ਰਾਮੇ ਬਾਈ।
ਮੌਜੀ, ਮੌਜੀ, ਮੌਜੀ ਕਹਿੰਦੇ, ਮੌਜੀ ਵਧਿਆ ਹੋਇਆ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ। ਲਓ ਹਲਕਾ ਜਿਹਾ ਤੇਜ਼ ਤਰਾਰ ਜਿਹਾ, ਆਓ ਕਹਿੰਦੇ ਨੌਜਵਾਨ ਕਰਦਾ ਟਰਾਈ, ਪਰ ਕਹਿੰਦੇ ਕੱਢ ਕੇ ਮੈਦਾਨੋਂ ਮਾਰਿਆ ਜਿਵੇਂ ਮੱਖਣ ਚੋਂ ਕੱਢੀ ਦਾ ਵਾਲ।
ਐਮਸੀ ਕਹਿੰਦੇ ਤਕੜੇ ਨੰਬਰ ਦਾ ਵਾਅਦਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਸਰਕਾਰੀ ਪ੍ਰਾਇਮਰੀ ਸਕੂਲ ਘੁਲਾਲ ਵੱਲੋਂ ਜੇ ਘਰਖਣਾ ਦੀ ਟੀਮ ਜਿੱਤਦੀ ਹੈ ਤਾਂ ਇਕੱਤੀ ਸੌ ਦੇ ਮਾਣ ਦਿੱਤੇ ਜਾਣਗੇ। ਧੰਨਵਾਦ। ਲਾ ਪਈ ਹੋਈ ਕਬੱਡੀ ਸਾਹਮਣੇ ਖੇਡ ਮੈਦਾਨ ਦੇ ਵਿੱਚ। ਆਓ ਦੂਜੇ ਪਾਸੇ, ਬੱਲੇ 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 ਬੱਲੇ, ਪੰਜ ਸੌ, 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 ਨੀਟਾ ਆਸਟ੍ਰੇਲੀਆ, ਲੱਖੀ ਕੂਲਰ। ਆਓ ਕਹਿੰਦੇ ਵੀ ਜਗਤਾਰ ਬਿੱਟੂ ਇੱਕ ਹਜ਼ਾਰ।
ਉਧਰ ਸਾਡੇ ਰਾਣਾ ਬਾਈ, ਓਮ ਬਾਈ ਇੱਕ ਮਿੰਟ, ਰਾਣਾ ਦੁੱਗਰੀ ਜੀ ਆਏ ਹੋਏ ਆ, ਕਹਿੰਦੇ ਜੇ ਨਵੇਂ ਪਿੰਡੀ ਭਿੰਦਰ ਨੂੰ ਕੋਈ ਜੱਫਾ ਲਾਊ ਤਾਂ ਇੱਕ ਹਜ਼ਾਰ ਦੇ ਮਾਣ ਕੀਤੇ ਜਾਣਗੇ। ਸਾਡੇ ਦੁੱਗਰੀ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਆ, ਵੱਡੇ ਮਾਣ ਕਰਦੇ ਆ। ਲਓ ਘਰਖਣਾ ਪਿੰਡ ਵਾਲਾ ਸਿੰਘ ਸਰਦਾਰ ਕਹਿੰਦੇ ਕਬੱਡੀ ਪਾ ਰਿਹਾ। ਆਓ ਚਾਰਾਂ ਦੇ ਵਿੱਚੋਂ ਕਹਿੰਦੇ ਇੱਕ, ਆਓ ਟੁੱਟ ਕੇ ਟੁੱਟ ਕੇ ਟੁੱਟ ਕੇ ਟੁੱਟ ਕੇ।
ਮਨਿੰਦਰ ਕੁੰਦਰ, ਮਨਿੰਦਰ ਕੁੰਦਰ, ਜਤਿੰਦਰ ਕੈਨੇਡਾ ਤੇ ਨਾਲ ਗਗਨਾ ਸਰਪੰਚ ਇੱਕ ਹਜ਼ਾਰ ਰੁਪਏ ਜੱਫੇ ਦਾ ਆ ਗਿਆ ਹੈ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਮਨਿੰਦਰ ਕੁੰਦਰ ਕੈਨੇਡਾ, ਜਤਿੰਦਰ ਯੂ ਐਸ ਏ, ਉਹਨਾਂ ਵੱਲੋਂ ਇੱਕ ਹਜ਼ਾਰ ਰੁਪਏ ਜੱਫੇ ਦਾ ਆ ਗਿਆ, ਧੰਨਵਾਦ। ਲਓ ਜਗਦੀਪ ਨਿਜ਼ਾਮਪੁਰੀਆ ਇਸ ਵੇਲੇ ਮੈਦਾਨ ਦੇ ਵਿੱਚ। ਲਓ ਠੀਕ ਹੈ ਜੀ। ਲਓ ਸਾਹਮਣੇ ਜਗਦੀਪ ਨਿਜ਼ਾਮਪੁਰੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਗੇਜਾ ਕੋਟ ਗੰਗੂਰਾਏ ਵਾਲਾ ਇਸ਼ਾਰਾ ਕਰ ਗਿਆ ਵੀ ਪੁਆਇੰਟ ਜਗਦੀਪ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ।
ਮੌਜੀ ਅਗਲੀ ਕਬੱਡੀ, ਆਓ ਕਮਾਲ ਕਮਾਲ ਕਮਾਲ, ਬਗਲਾਂ ਭਰ ਕੇ ਹਿੱਕ ਤੇ ਬਹਿਣ ਵਾਲੀ ਗੱਲ, ਪਰ ਮੁੰਡਾ ਕਹਿੰਦੇ ਲਾ ਲਾ ਕੇ ਮਾਰਦਾ।
ਏ ਬੱਲੇ ਬੱਲੇ, ਲੈ ਵੀ ਰਾਮੇ ਬਈ, ਦੀਪੂ ਕਕਨਾਲਾ ਕੈਨੇਡਾ ਨਾਲ ਜੱਸਾ ਪਾਤ ਕੈਨੇਡਾ ਨੇ ਐਲਾਨ ਕਰ ਦਿੱਤਾ ਵੀ ਕਹਿੰਦੇ ਵੀ ਰਾਮਾ ਚੌਧਰੀ ਇੱਕ ਜੱਫਾ ਲਾ ਦੇਵੇ ਸੌ ਡਾਲਰ ਕੈਨੇਡਾ ਦਾ। ਉਧਰ ਲੱਖੀ ਕੁਦਰ ਨੇ ਸੌ ਡਾਲਰ ਅਮਰੀਕਾ ਦਾ ਕੀਤਾ ਹੋਇਆ ਹੈ।
ਕਬੱਡੀ ਬਹੁਤ ਹਜ਼ਾਰ ਰੁਪਏ ਦਵਾਂਗੇ।
ਹਾਂਜੀ, ਹਰ ਕਬੱਡੀ ਦੇ ਘੁਲਾਲ ਵਾਲੇ ਬਾਈ ਵੀ ਆਏ ਆ, ਜਿਹੜੀ ਮਾਇਆ ਲਾ ਰਿਹਾ, ਧੰਨਵਾਦ। ਰਾਮਾ ਚੌਧਰੀ ਕਹਿੰਦੇ ਫਿਰ ਕੋਸ਼ਿਸ਼ ਕਰ ਰਿਹਾ ਹੈ, ਪਰ ਦੇਵ ਪਹਿਲਵਾਨ ਇੱਕ ਤਕੜਾ ਨੰਬਰ ਫੇਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਅਗਲੀ ਕਬੱਡੀ ਮੈਦਾਨ ਦੇ ਵਿੱਚ ਫਿਰ ਪੈ ਗਈ ਹੈ।
ਲਓ ਸਾਹਮਣੇ ਮੌਜੀ ਕਹਿੰਦੇ ਸਮੁੰਦਰ ਜੇ ਕੱਦ ਦਾ ਖਿਡਾਰੀ ਕਹਿੰਦੇ ਕਬੱਡੀ ਪਾ ਰਿਹਾ ਸਿੰਘ ਸਰਦਾਰ ਦੀ ਕਬੱਡੀ ਤੇ। ਆਓ ਚਾਰਾਂ ਦੇ ਵਿੱਚੋਂ ਕਹਿੰਦੇ ਦੋ ਨੰਬਰ ਦਾ ਧੰਦਾ ਵੀ ਮਾੜਾ ਤੇ ਦੋ ਨੰਬਰ ਦਾ ਜੱਫਾ ਵੀ ਮਾੜਾ ਹੈ। ਦੋ ਨੰਬਰ ਤੋਂ ਟਰਾਈ ਕੀਤੀ ਹੈ।
ਨੀਟਾ ਆਸਟ੍ਰੇਲੀਆ ਪੰਜ ਸੌ ਰੁਪਏ ਹਰ ਇੱਕ ਨੰਬਰ ਦਾ ਦੇ ਰਹੇ ਹੈ। ਨਾਲ ਰਾਬ ਫੰਡਲ।
ਜੇ ਗੀਤਾ ਜੱਫਾ ਲਾਉਂਦਾ ਇਕਵੰਜਾ ਸੌ ਰੁਪਏ ਕਿੰਨਾ ਵੱਲੋਂ ਜੀ? ਐਮਸੀਐਮ ਗਰੁੱਪ ਵੱਲੋਂ। ਥੋੜਾ ਪਿੱਛੇ ਹੋ ਜੇ ਜੀ। ਲਾਡੀ ਜੱਫਾ ਲਾਂਦਾ ਇੱਕ ਹਜ਼ਾਰ, ਗੁਲਾਲ ਵਾਲੇ ਬਾਈ ਕਹਿੰਦੇ ਇੱਕ ਹਜ਼ਾਰ ਦਿੱਤਾ ਜਾਊ, ਧੰਨਵਾਦ। ਲੱਖੀ ਕੁੰਦਰ ਯੂਐਸਏ, ਰੌਬ ਖੰਡਲ ਕੈਨੇਡਾ, ਨਾਲ ਜਗਤਾਰ ਬਿੱਟੂ ਕੁੰਦਰ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ। ਸਾਡੇ ਵੀਰ ਕਹਿੰਦੇ ਨੀਟਾ ਆਸਟ੍ਰੇਲੀਆ ਤੋਂ ਜੁੜਿਆ ਹੋਇਆ ਲਾਈਵ, ਧੰਨਵਾਦ ਕਰਦੇ ਆ ਅਸੀਂ ਦਿਲ ਦੀ ਗਹਿਰਾਈਆਂ ਵਿੱਚੋਂ ਸਾਰੇ ਵੀਰਾਂ ਦਾ। ਉਧਰ ਕਹਿੰਦੇ ਵੀ ਗੋਲੂ ਚਾਲ Canada, Garry Canada, Sukhi Canada, Jimmy U S A, Raj ਨੇ ਕੈਨੇਡਾ, ਗੋਲਡੀ ਕੈਨੇਡਾ, ਪੰਜ ਸੌ ਰੁਪਿਆ ਜੱਫੇ ਦਾ ਪੰਜ ਸੌ ਰੁਪਿਆ ਆ ਗਿਆ ਹੈ। ਜਗਦੀਪ ਦੀ ਕਬੱਡੀ ਪੈ ਗਈ ਹੈ।
ਲਓ ਕਹਿੰਦੇ ਨਿਜ਼ਾਮਪੁਰੀਆ ਜਗਦੀਪ ਤੇਜੀ ਨਿਜ਼ਾਮਪੁਰ ਦਾ ਵੱਡਾ ਵੀਰ ਕਹਿੰਦੇ ਕਬੱਡੀ ਪਾ ਰਿਹਾ ਹੈ। ਗੱਜ ਚੌੜੀ ਛਾਤੀ ਹੈ, ਖਿਲਾੜੀ ਦੇ ਭੇਲੜਿਆਂ ਵਰਗੇ ਪੱਟ ਹੈ। ਹੋ ਜਾਫੀ ਚਾਰ ਚਾਰਾਂ ਚੋਂ ਕਹਿੰਦੇ ਇੱਕ ਕੰਨੀ ਤੋਂ ਹੁਣ ਨੌਜਵਾਨ ਕਹਿੰਦੇ ਕਰਦਾ ਟਰਾਈ, ਫੜਦਾ ਗੁੱਟ, ਛਡਾਉਂਦਾ ਗੁੱਟ ਜਗਦੀਪ ਸਿੰਘ। ਆਓ ਜਾਂਦਾ ਕਹਿੰਦੇ ਲੰਮੀ ਪਾਰੀ ਦਾ ਘੋੜਾ, ਲੱਖਾਂ ਜੇ ਪੁਆਇੰਟ ਦਾ ਵਾਅਦਾ ਕਰ ਗਿਆ ਸਿੰਘ ਸਰਦਾਰ ਅਗਲੀ ਕਬੱਡੀ ਪਾ ਰਿਹਾ ਹੈ।
ਲਓ ਸਾਹਮਣੇ ਮੈਦਾਨ ਦੇ ਵਿੱਚ ਕਹਿੰਦੇ ਕਬੱਡੀ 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 ਹੋਈ ਪਈ ਹੈ, ਕਬੱਡੀ ਕਬੱਡੀ ਹੋਈ ਪਈ ਹੈ, ਕਬੱਡੀ ਕਬੱਡੀ ਹੋਈ ਪਈ ਹੈ। ਰੌਬ ਖੰਡਲ ਦੀ, ਲੱਖੀ ਕੁੰਦਰ ਦੀ, ਜਗਤਾਰ ਬਿੱਟੂ ਕੁੰਦਰ ਯੂਐਸਏ, ਸਾਬੀ ਕੁੰਦਰ ਨੀਟਾ ਆਸਟ੍ਰੇਲੀਆ, ਪੰਜ ਸੌ ਰੁਪਿਆ ਹਰ ਇੱਕ ਪੁਆਇੰਟ ਦਾ ਪੰਜ ਸੌ ਰੁਪਿਆ। ਉਧਰ ਦੇਮਾਨ ਘਰਖਣਾ ਵੱਡਾ ਪ੍ਰਮੋਟਰ ਖੇਡ ਕਬੱਡੀ ਦਾ ਪੁੱਜਿਆ ਹੋਇਆ, ਵੱਡਾ ਬਾਈ ਕਹਿੰਦੇ ਵੱਡੇ ਖਿਡਾਰੀ ਲੈ ਕੇ ਜਾਂਦਾ ਕੈਨੇਡਾ ਦੀ ਧਰਤੀ। ਅਸੀਂ ਧੰਨਵਾਦ ਕਰਦੇ ਹਾਂ ਮਨਿੰਦਰ ਕੁੰਦਰ ਕੈਨੇਡਾ, ਜਤਿੰਦਰ ਯੂਐਸਏ, ਕਹਿੰਦੇ ਵੀ ਅਸੀਂ ਵਿਸ਼ੇਸ਼ ਤੌਰ ਤੇ।
ਉਧਰ ਲਾਡੀ ਨੇ ਘੋਲ ਢਾਲਿਆ,
ਲਾਡੀ ਟਾਲਾ, ਲਾਡੀ ਟਾਲਾ, ਊੜੇ ਦਾ ਟਾਲਾ, ਪੰਜ ਸੌ, ਪੰਜ ਸੌ ਦੇ ਬਾਈ ਵੱਲੋਂ ਵੀ ਪੰਜ ਸੌ ਔਰ ਦੀਪੂ ਕਕਰਾਲਾ, ਜੱਸਾ ਪਾਤ ਬਾਈ ਵੱਲੋਂ ਵੀ ਪੰਜ ਪੰਜ ਸੌ, ਪੰਜ ਪੰਜ ਸੌ, ਗਗਨਾ ਸਰਪੰਚ ਵੱਲੋਂ ਵੀ ਪੰਜ ਸੌ, ਘਲਾਲ ਵਾਲੇ ਬਾਈ ਬਾਈ ਵੀ ਕਹਿੰਦੇ ਪੰਜ ਸੌ ਦੇ ਮਾਣ।
ਉਧਰ ਅਗਲੀ ਕਬੱਡੀ ਕਹਿੰਦੇ ਨਵੇਂ ਪਿੰਡੀਆ ਭਿੰਦਰ ਪਾ ਰਿਹਾ ਹੈ ਕਿ ਰੁਤਬਾ ਤਾਂ ਦੇਖ ਪਤੰਦਰ ਦਾ, ਜਿਵੇਂ ਤੁਰਦਾ ਕੋਈ ਡਾਕੂ ਚੰਬਲ ਦਾ, ਕੀ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ, ਬਸ ਡੈਮ ਜਾਣਦਾ ਨੰਗਲ ਦਾ, ਬਸ ਡੈਮ ਜਾਣਦਾ ਨੰਗਲ ਦਾ। ਆਓ ਕਹਿੰਦੇ ਨਵੇਂ ਪਿੰਡੀਆ ਭਿੰਦਰ, ਉਂਗਲ ਅੱਜ ਵੀ ਖੜੀ ਆ ਕਹਿੰਦੇ ਆਓ ਮੈਦਾਨਾਂ ਦੇ ਵਿੱਚ।
ਲੱਖੀ ਕੁੰਦਰ ਯੂਐਸਏ ਦੋ ਹਜ਼ਾਰ ਰੁਪਇਆ ਨਵੇਂ ਪਿੰਡੀਏ ਭਿੰਦਰ ਦੇ ਲਈ। ਸਾਡੇ ਸਾਡੀ ਬਾਈ ਕੈਨੇਡਾ, ਲੱਖੀ ਕੁੰਦਰ ਯੂਐਸਏ, ਨੀਟਾ ਆਸਟ੍ਰੇਲੀਆ ਤੇ ਨਾਲ ਜੱਸਾ ਪਾਤ ਕੈਨੇਡਾ, ਦੀਪੂ ਕਕਰਾਲਾ। ਉਧਰ ਸਾਡੇ ਰੌਬ ਖੰਡਲ ਜੀ ਨੇ ਐਲਾਨ ਕਰ ਦਿੱਤਾ ਵੀ ਜਿਹੜਾ ਦੇਵ ਨੂੰ ਜੱਫਾ ਲਾਊ ਉਹਦੇ ਪੰਜ ਹਜ਼ਾਰ ਦਿੱਤਾ ਜਾਊਗਾ, ਪੰਜ ਹਜ਼ਾਰ ਦਿੱਤਾ ਜਾਊਗਾ ਜਿਹੜਾ ਦੇਵ ਨੂੰ ਜੱਫਾ ਲਾਊਗਾ।
ਆਓ ਸਾਹਮਣੇ ਪੁਆਇੰਟ ਕਹਿੰਦੇ ਧਾਵੀ ਜੋੜਨ ਦੇ ਵਿੱਚ ਸਫਲ ਹੋ ਗਿਆ ਕਿ ਤੂੰ ਬਹਿ ਕੇ ਵੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ। ਅਗਲੀ ਕਬੱਡੀ ਮੌਜੀ ਪਾ ਰਿਹਾ ਕਹਿੰਦੇ, ਹੋ ਤੇਜ਼ ਤਰਾਰ ਜਿਹਾ, ਆਓ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਲੋਕੀ ਬਹਿੰਦੇ ਖੜ ਖੜ ਕੇ।
ਸੀ ਐਮਸੀ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ, ਐਮਸੀ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਐਮਸੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਥੋੜਾ ਰਸ਼ ਵੀ ਘਟਾ ਲਈ ਆਪਾਂ, ਥੋੜਾ ਥੋੜਾ ਪਿੱਛੇ ਹਟ ਜਾਈਏ। ਬਿੱਟੂ ਕੁੰਦਰ ਯੂਐਸਏ, ਰਾਹੁਲ ਖੰਡਲ ਕੈਨੇਡਾ, ਸਾਬੀ ਕੁੰਦਰ ਕੈਨੇਡਾ, ਲੱਖੀ ਕੁੰਦਰ ਯੂਐਸਏ, ਉਧਰ ਕਹਿੰਦੇ ਨੀਟਾ ਆਸਟ੍ਰੇਲੀਆ ਤੋਂ ਜੁੜਿਆ ਹੈ ਲਾਈਵ ਜਗਦੀਪ ਨਿਜ਼ਾਮਪੁਰੀਆ। ਲੈ ਵੀ ਲਾਡੀ ਬਾਈ ਕਰ ਕੋਈ ਵੱਖਰੀ ਜੀ ਗੱਲ, ਪਰ ਸਾਹਮਣੇ ਇਸ਼ਾਰਾ ਕੀ ਹੈ ਵੀ ਪੁਆਇੰਟ ਜਗਦੀਪ ਨਿਜ਼ਾਮਪੁਰੀਆ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਨੀਟਾ ਆਸਟ੍ਰੇਲੀਆ ਵੱਲੋਂ ਹਰ ਇੱਕ ਕਬੱਡੀ ਪੰਜ ਪੰਜ ਸੌ ਦੀ ਭੈੜੀ ਹੈ।
ਆਓ ਪੰਜ ਪੰਜ ਸੌ ਦੇ ਵੱਡੇ ਮਾਣ ਤੇ ਵੱਡੇ ਸਨਮਾਨ ਕਹਿੰਦੇ ਕੀਤੇ ਜਾ ਰਹੇ ਆ। ਲਓ ਘਰਖਣਾ ਪਿੰਡ ਵਾਲਾ ਸਿੰਘ ਸਰਦਾਰ, ਪਰ ਆ ਕੀ ਹੋ ਗਿਆ, ਕਰਤਾ ਕਹਿਰ ਚੋਬਰਾ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ।
ਗੱਲ ਰਾਜੇ ਖੇਲੇ ਦੀ, ਸਿੱਧੀ ਧੂ ਕਾਲਜੇ ਪਾਉਂਦੀ, ਸਿੱਧੀ ਧੂ ਕਾਲਜੇ ਪਾਉਂਦੀ। ਰਾਜਾ ਸਵੈਚ ਕੈਨੇਡਾ ਉਹਨਾਂ ਵੱਲੋਂ ਪੰਜ ਸੌ ਰੁਪਿਆ, ਹਰੇਕ ਜੱਫਾ ਹਜ਼ਾਰ ਰੁਪਿਆ ਲਾਡੀ ਬਾਈ ਦਾ। ਘੁਲਾਲ ਬਾਈ ਬਾਈ ਸਾਡੇ ਪਹੁੰਚੇ ਹੋਏ ਨੇ। ਉਧਰ ਕਹਿੰਦੇ ਵੀ ਰਾਜਾ ਸਵੈਚ ਕੈਨੇਡਾ ਵੱਲੋਂ ਵੀ ਹਰ ਇੱਕ ਨੰਬਰ ਤੇ ਪੰਜ ਸੌ ਹੈ, ਨੀਟਾ ਆਸਟ੍ਰੇਲੀਆ ਦੇ ਨਾਲ ਹੈ। ਠੀਕ ਹੈ ਜੀ, ਮਾਸਟਰ ਜੀ ਆਏ ਘੁਲਾਲ ਸਕੂਲ ਤੋਂ, ਬਹੁਤ ਬਹੁਤ ਧੰਨਵਾਦ। ਮੇਰੀ ਬੇਨਤੀ ਆ, ਫਾਈਨਲ ਮੈਚ ਦੀਆਂ ਲੁਧਿਆਣਾ ਮਲੇਰਕੋਟਲਾ ਲੀਗ ਦੇ ਫਾਈਨਲ ਮੈਚ ਦੀਆਂ ਦੋਨੇ ਟੀਮਾਂ ਦੇ ਖਿਡਾਰੀ ਜਿਹੜੇ ਉਹ ਵੀ ਜਲਦੀ ਆ ਜਾਣ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ ਪੈ ਗਈ ਕਬੱਡੀ, ਜੱਫਾ ਲੱਗੂ ਜਾਂ ਨਹੀਂ? ਰਾਜਾ ਸਵੈਚ ਕੈਨੇਡਾ, ਆਓ ਸੌ ਪੰਜ ਸੌ, ਨੀਟਾ ਆਸਟ੍ਰੇਲੀਆ ਵੱਲੋਂ ਪੰਜ ਸੌ। ਲੈ ਵੀ ਸਾਡੀ ਬਾਈ ਜੱਫਾ ਲੱਗ ਗਿਆ, ਪੰਜ ਸੌ ਰੁਪਏ ਦੇ ਮਾਣ ਜਿਹੜੇ ਹਰ ਇੱਕ ਨੰਬਰ ਉੱਤੇ ਤੁਸੀਂ ਅਨਾਉਂਸ ਕਰਾਇਆ ਹੋਇਆ ਹੈ, ਧੰਨਵਾਦ ਹੈ।
ਆਓ ਜੀ, ਲੁਧਿਆਣਾ ਮਲੇਰਕੋਟਲਾ ਲੀਗ ਦੀਆਂ ਫਾਈਨਲ ਵਾਲੀਆਂ ਟੀਮਾਂ ਆਨੰਦਪੁਰ ਸਾਹਨੇਵਾਲ ਤੇ ਪੜੈਲ ਪਿੰਡ ਦੀਆਂ ਟੀਮਾਂ ਬਿਨਾਂ ਦੇਰੀ ਤੋਂ ਆਉਣਗੀਆਂ। ਲਓ ਸਾਹਮਣੇ ਕਹਿੰਦੇ ਗੁਰੂ ਦਾ ਖਾਲਸਾ ਕਬੱਡੀ ਪਾ ਰਿਹਾ ਰਾਮਾ ਚੌਧਰੀ ਸਿਹਾਲਾ ਯੂ ਐਸ ਏ ਵਾਲਾ, ਜੇ ਜੱਫਾ ਲਾਊ ਵੱਡੇ ਮਾਣ ਹੋਣਗੇ, ਪਰ ਸਾਹਮਣੇ ਕਹਿੰਦੇ ਸੱਪ ਸੱਪ ਨੂੰ ਲੜੇ ਤੇ ਜ਼ਹਿਰ ਦੱਸੋ ਕਿਹਨੂੰ ਚੜੇ। ਆਓ ਥਾਪੀ ਮਾਰੀ ਹੈ, ਆਓ ਥਾਪੀ ਮਾਰੀ ਹੈ।
ਪੰਜ ਸੌ ਨੀਟਾ ਆਸਟ੍ਰੇਲੀਆ, ਸਾਬੀ ਕੁੰਦਰ ਕੈਨੇਡਾ, ਰੌਬ ਖੰਡਲ ਕੈਨੇਡਾ, ਜਗਤਾਰ ਬਿੱਟੂ ਕੁੰਦਰ ਯੂਐਸਏ ਔਰ ਕਹਿੰਦੇ ਨੀਟਾ ਆਸਟ੍ਰੇਲੀਆ ਰਾਜਾ ਸਵੈਚ ਪੰਜ ਸੌ ਰੁਪਿਆ ਦੀਪੂ ਕਕਰਾਲਾ ਕੈਨੇਡਾ। ਉਧਰ ਕਹਿੰਦੇ ਵੀ ਜੱਸਾ ਪੌਤ, ਸਾਰੇ ਖੁਸ਼ ਨੇ, ਮੈਚ ਤਕੜਾ ਖੇਡਿਆ ਜਾ ਰਿਹਾ ਹੈ। ਫਾਈਨਲ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਦੇ ਨਾਲ ਤਿਆਰੀ ਫੜ ਕੇ ਖੇਡ ਮੈਦਾਨ ਦੇ ਵਿੱਚ ਫਾਈਨਲ ਮੈਚ ਦੀਆਂ ਟੀਮਾਂ
ਫਾਈਨਲ ਮੈਚ ਦੀਆਂ ਟੀਮਾਂ ਜਲਦੀ ਨਾਲ ਆਉਣਗੀਆਂ। ਆ ਕਹਿੰਦੇ ਘੋਲ ਹੈ ਕਹਿੰਦੇ ਸੀਹਾਂ ਦੌਦ ਵਾਲਾ, ਨਾਥ ਸੀਹਾਂ ਦੌਦ ਦੇ ਨਾਲ ਮਿਲ ਕੇ ਦੁਨੀਆ ਮਨਾਈ ਆ ਕਹਿੰਦੇ ਇਹਨਾਂ ਮਹਾਨ ਖਿਡਾਰੀਆਂ ਨੇ। ਚੱਲਦਾ ਮੈਚ ਸਮਾਪਤ ਹੈ ਬਾਈ ਜੀ, ਜਲਦੀ ਦੇ ਨਾਲ ਆਨੰਦਪੁਰ ਸਾਹਨੇਵਾਲ ਤੇ ਪੜੈਲ ਪਿੰਡ ਦੀਆਂ ਟੀਮਾਂ ਆਉਣਗੀਆਂ ਬਿਨਾਂ ਦੇਰੀ ਤੋਂ।
ਲਓ ਜੀ, ਮੁਕਾਬਲਾ ਪੂਰਾ ਤਕੜਾ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ ਸਾਰੇ ਸਤਿਕਾਰਯੋਗ ਭਰਾਵਾਂ ਦਾ, ਵੀਰਾਂ ਦਾ। ਐਲ ਐਮ ਕੇ ਟੀ ਵਾਲੀਆਂ ਫਾਈਨਲ ਵਾਲੀਆਂ ਟੀਮਾਂ ਜਿਹੜੀਆਂ ਬਿਨਾਂ ਦੇਰੀ ਤੋਂ ਆਉਣਗੀਆਂ ਗਰਾਊਂਡ ਦੇ ਵਿੱਚ। ਅਨੰਦਪੁਰ ਸਾਹਨੇਵਾਲ ਤੇ ਪੜੈਲ ਪਿੰਡ ਦਾ ਜਿਹੜਾ ਮੁਕਾਬਲਾ ਚੋਟੀ ਦਾ ਜਿਹੜਾ ਖੇਡਿਆ ਜਾਵੇਗਾ। ਦੋਨਾਂ ਟੀਮਾਂ ਦੇ ਖਿਡਾਰੀ ਉਹ ਬਿਨਾਂ ਦੇਰੀ ਤੋਂ ਤਿਆਰੀ ਖਿੱਚ ਕੇ ਜਿਹੜਾ ਗਰਾਊਂਡ ਦੇ ਵਿੱਚ ਆਉਣਗੇ। ਅਗਲੀਆਂ ਦੋਨੋਂ ਟੀਮਾਂ ਫਾਈਨਲ ਮੁਕਾਬਲਾ ਜਿਹੜਾ ਖੇਡਿਆ ਜਾਣਾ ਹੈ, ਲੁਧਿਆਣਾ ਮਲੇਰਕੋਟਲਾ ਲੀਗ ਵਾਲਾ ਫਾਈਨਲ ਮੁਕਾਬਲਾ ਕਹਿੰਦੇ ਖੇਡਿਆ ਜਾਣਾ ਹੈ ਜਲਦੀ ਨਾਲ।